ਮੈਂ ਤੁਹਾਡਾ ਆਪਣਾ ਲੋਕ ਗਾਇਕ ਹਾਕਮ ਬਖਤੜੀ ਵਾਲਾ। ਜੁਗ ਜੁਗ ਜੀਓ ਸੋਹਣਿਓ, ਵਸਦੇ ਰਹੋ, ਸਵਾਦ ਲਿਆਤਾ ਮੁਹੱਬਤਾਂ ਵਾਲਾ। ਚਾਹੇ ਉਹ ਗਾਇਕੀ ਦਾ ਖੇਤਰ ਹੋਵੇ, ਗੀਤਕਾਰੀ ਦਾ ਖੇਤਰ ਹੋਵੇ, ਪਿਛਲੇ 50 ਸਾਲ 'ਚ ਜਿਹੜਾ ਤੁਸੀਂ ਮਾਨ ਸਨਮਾਨ ਦਿੱਤਾ ਹੈ, ਜਿਹੜੀ ਇਸ ਸ਼ਮਲੇ ਦੀ, ਇਸ ਟੌਰੇ ਦੀ ਤੁਸੀਂ ਲਾਜ ਰੱਖੀ ਹੈ, ਉਹ ਕਿਸੇ ਵੀ ਸ਼ਬਦ ਨਾਲ ਨਾ ਤਾਂ ਉਹਦਾ ਧੰਨਵਾਦ ਕੀਤਾ ਜਾ ਸਕਦਾ ਹੈ ਤੇ ਨਾ ਹੀ ਉਹਨੂੰ ਭੁਲਾਇਆ ਜਾ ਸਕਦਾ ਹੈ। ਸੋ ਮੇਰੀ ਲੁੱਕ ਵੀ ਖੈਰ ਇਸੇ ਟੌਰੇ ਨਾਲ, ਇਸੇ ਚਾਦਰੇ ਕੁੜਤੇ ਸ਼ਮਲੇ ਨਾਲ ਹੀ ਹੈ। ਉੱਦਾਂ ਮੈਨੂੰ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਪਛਾਣਦੇ ਨਹੀਂ, ਇਹ ਸੱਚ ਹੈ। ਇਸੇ ਕਰਕੇ ਕੁਝ ਸੱਜਣਾਂ ਦੇ ਕਹਿਣ ਤੇ ਇਹ ਵੀਡੀਓ ਹੈ ਜਿਹੜੀ ਆਪਣਾ ਸ਼ਮਲਾ ਲਾ ਕੇ ਉਸੇ ਲੁੱਕ 'ਚ ਤੁਹਾਡਾ ਹਾਕਮ ਬਖਤੜੀ ਵਾਲਾ ਬਣ ਕੇ ਕਰ ਰਹੇ ਹਾਂ। ਸੋ ਪਿਛਲੇ ਦਿਨਾਂ ਤੋਂ ਕੁਝ ਸੱਜਣਾਂ ਨੇ ਪੰਜਾਬ 'ਚ ਵਾਪਰਦੀਆਂ ਘਟਨਾਵਾਂ ਨੂੰ, ਚਾਹੇ ਉਹ ਬੇਰੁਜ਼ਗਾਰੀ ਹੋਵੇ, ਚਾਹੇ ਉਹ ਕਿਸਾਨੀ ਦਾ ਮੁੱਦਾ ਹੋਵੇ, ਚਾਹੇ ਝੂਠੇ ਪਰਚਿਆਂ ਦੀ ਗੱਲ ਹੋਵੇ, ਬਹੁਤ ਸਾਰੀਆਂ ਤਕਲੀਫਾਂ ਦਾ ਸਾਹਮਣਾ ਕਰ ਰਿਹਾ ਪੰਜਾਬ ਇਸ ਵੇਲੇ, ਬੜੇ ਮੁਸ਼ਕਲ ਦੌਰ 'ਚੋਂ ਗੁਜ਼ਰ ਰਿਹਾ ਹੈ। ਕੁਝ ਸੱਜਣਾਂ ਦੇ ਕਹਿਣ ਤੇ ਸੋਚਿਆ ਕਿ ਕਿਉਂ ਨਾ 2024 ਦੀਆਂ ਚੋਣਾਂ ਦੇ ਵਿੱਚ MP ਦੀ ਚੋਣ ਸੰਗਰੂਰ ਆਪਣੇ ਪੇਕੇ ਪਿੰਡ ਮੇਰਾ, ਤੁਹਾਨੂੰ ਪਤਾ ਪਿੰਡ ਉੱਥੇ ਹੀ ਹੈ ਬਖਤੜੀ ਸੰਗਰੂਰ ਦੇ ਵਿੱਚ, ਉੱਥੇ ਮੇਰਾ ਘਰ ਹੈ, ਉੱਥੇ ਮੈਂ ਜੰਮਿਆ, ਪਲਿਆ, ਹੱਸਿਆ, ਖੇਡਿਆ। ਸੋ ਸੋਚਿਆ ਤੁਸੀਂ ਜਿਹੜਾ ਮਾਣ ਸਨਮਾਨ ਆਪਣੇ ਕਮੈਂਟਾਂ ਰਾਹੀਂ, ਸ਼ੇਅਰਾਂ ਰਾਹੀਂ ਤੇ ਫੋਨਾਂ ਰਾਹੀਂ ਦਿੱਤਾ ਹੈ, ਉਹਦਾ ਮੈਂ ਕਿਵੇਂ ਯਾਰ ਧੰਨਵਾਦ ਕਰਾਂ? ਤੇ ਤੁਸੀਂ ਇਸੇ ਤਰ੍ਹਾਂ ਬਣੇ ਰਹੋ। ਜਿੰਨੀਆਂ ਮੁਹੱਬਤਾਂ ਤੁਸੀਂ ਦਿੱਤੀਆਂ, ਇਸ ਤੋਂ ਵੀ ਵੱਧ ਥੋੜ੍ਹੇ ਜਿਹੇ ਤਕੜੇ, ਥੋੜ੍ਹੇ ਜਿਹੇ ਹੋਰ ਹੋ ਜਾਓ, ਆਪਾਂ ਰਲ ਕੇ ਇਸ ਜੰਗ ਨੂੰ ਲੜੀਏ ਤੇ ਮੈਂ ਤੁਹਾਡਾ MP ਨਹੀਂ, ਸੇਵਕ ਬਣ ਕੇ ਤੁਹਾਡਾ ਕੰਮ ਕਰਾਂ। ਦੇਖੋ, ਮੈਂ ਅੱਜ ਤੋਂ 50 ਸਾਲ ਪਹਿਲਾਂ ਬਖਤੜੀ ਪਿੰਡ ਤੋਂ ਕੱਲਾ ਤੁਰਿਆ ਸੀ ਲੁਧਿਆਣੇ ਵੱਲ ਨੂੰ, ਉਦੋਂ ਕੱਲਾ ਸਿਰਫ, ਤੇ ਤੁਸੀਂ ਬਹੁਤ ਵੱਡਾ ਹਾਕਮ ਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾਇਆ। ਤੇ ਹੁਣ ਸਿਆਸਤ ਦੇ ਵਿੱਚ ਵੀ ਮੈਂ ਤਾਂ ਤੁਹਾਡਾ ਦਾਸ ਹਾਂ ਯਾਰ, ਤੁਹਾਡੇ ਪਿਆਰ ਤੇ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਸੀਸਾਂ ਦੇ ਦਮ ਤੇ ਔਰ ਆਪਣਾ ਪਿਆਰ ਦੇਖ ਕੇ, ਤੁਹਾਡੀਆਂ ਮੁਹੱਬਤਾਂ ਦੇਖ ਕੇ ਸਿਆਸਤ ਦੇ ਖੇਤਰ 'ਚ ਵੀ ਇਕੱਲਾ ਹੀ ਉਤਰ ਪਿਆ। ਤੇ ਤੁਸੀਂ ਬਸ ਮਾਣ ਰੱਖਿਓ, ਸਿਰ ਤੇ ਹੱਥ ਰੱਖਿਓ, ਆਪਾਂ ਸਾਰੇ ਦੁੱਖਾਂ ਸੁੱਖਾਂ ਦਾ ਜਿਹੜਾ ਨਿਵਾਰਨ ਹੈ ਰਲ ਮਿਲ ਕੇ ਕਰੀਏ, ਇੱਕ ਦੂਸਰੇ ਨੂੰ ਪੁੱਛ ਦੱਸ ਕੇ ਕਰੀਏ। ਮੈਂ ਤੁਹਾਨੂੰ ਸਿਰਫ ਇੰਨੀ ਗੱਲ ਕਹੂੰਗਾ ਵੀ ਜਿਹੜੀਆਂ ਕ੍ਰਾਂਤੀਆਂ ਉਹ ਤਿਕੜਮਬਾਜ਼ੀਆਂ ਨਾਲ ਨਹੀਂ ਆਉਂਦੀਆਂ, ਜਜ਼ਬਿਆਂ ਨਾਲ ਆਉਂਦੀਆਂ। ਤੇ ਸੂਰਜ ਚੜ੍ਹਨ ਨਾਲ ਹੀ ਇਕੱਲੇ ਸਵੇਰੇ ਨਹੀਂ ਹੁੰਦੇ, ਖਿਆਲ ਬਦਲੋ, ਆਓ ਯਾਰ ਨਵੇਂ ਪੰਜਾਬ ਦੀ ਸਿਰਜਣਾ ਕਰੀਏ, ਕੋਈ ਇਹਦਾ ਜਿਹੜੀਆਂ ਇਹਦੀਆਂ ਦੁੱਖਾਂ ਤਕਲੀਫਾਂ, ਇਹਨਾਂ ਦਾ ਰਲ ਮਿਲ ਕੇ ਕੋਈ ਹੱਲ ਕੱਢੀਏ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਕਰਦਾ। ਇੱਕ ਮੈਂ ਬੇਨਤੀ ਥੋੜ੍ਹੀ ਜਿਹੀ ਹੋਰ ਤੁਹਾਨੂੰ ਜ਼ਰੂਰ ਕਰੂੰਗਾ। ਜਿੰਨਿਆਂ ਵੀ ਸੱਜਣਾਂ ਨੇ ਹਜ਼ਾਰਾਂ ਦੇ ਵਿੱਚ, ਹੁਣ ਤਾਂ ਲੱਖਾਂ ਨੂੰ ਢੁੱਕਣ ਵਾਲੀ ਹੈ ਖੈਰ ਗਿਣਤੀ, ਤੁਸੀਂ ਫੋਨ ਕੀਤੇ ਜਾਂ ਕਮੈਂਟ ਕੀਤੇ ਹੈ, ਤੁਸੀਂ ਕੱਲਾ ਕੱਲਾ ਜਣਾ ਭੱਜਿਓ ਨਾ, ਦੌੜਿਓ ਨਾ, ਵਕਤ ਦਾ ਨੁਕਸਾਨ ਨਾ ਕਰਿਓ, ਪੈਸੇ ਦਾ ਨੁਕਸਾਨ ਨਾ ਕਰਿਓ। ਘਰੇ ਬੈਠ ਕੇ ਡੇਲੀ ਆਪਣੇ 10 ਸੱਜਣਾਂ ਨੂੰ ਫੋਨ ਗਾਂਹ ਦੀ ਗਾਂਹ ਕਰਨੇ ਸ਼ੁਰੂ ਕਰ ਦਿਓ ਵੀ ਐਤਕੀਂ ਬਾਈ ਨਾਲ, ਹਾਕਮ ਬਖਤੜੀ ਵਾਲੇ ਨਾਲ ਖੜ੍ਹੇ ਆਂ, ਸਾਰੀਆਂ ਪਾਰਟੀਆਂ ਪੁਲਟੀਆਂ ਨੂੰ ਛੱਡ ਕੇ ਆਓ ਰਲ ਕੇ ਇੱਕ ਪਰਿਵਾਰ ਬਣ ਕੇ ਕੰਮ ਕਰੀਏ। ਮੈਂ ਤੁਹਾਡੇ ਹਮੇਸ਼ਾ ਚਰਨਾਂ ਤੇ ਹਾਜ਼ਰ ਹਾਂ। ਮੇਰੇ ਨਾਲ ਕਦੇ ਸੰਪਰਕ ਕਰਨਾ ਹੋਵੇ, ਕਈ ਸੱਜਣ ਪੁੱਛਦੇ ਵੀ ਬਾਈ ਜੀ, ਵੈਸੇ ਤਾਂ ਸਾਰਾ ਪੰਜਾਬ ਜਾਣਦਾ ਹੈ, ਪਰ ਫੇਰ ਵੀ ਮੇਰਾ ਨਵਾਂ ਮੋਬਾਈਲ ਨੰਬਰ ਜਿਹੜਾ ਇਹਨਾਂ ਚੋਣਾਂ 'ਚ ਯੂਜ਼ ਕਰ ਰਹੇ ਹਾਂ, 90562 10582। ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰ ਸਕਦੇ ਹੋ, ਪਹਿਲੀ ਰਿੰਗ ਤੇ ਚੱਕਦਾ, ਸਾਰੇ ਪੰਜਾਬ ਨੂੰ ਪਤਾ ਹੈ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਕਰਦਾ, ਤਹਿ ਦਿਲੋਂ ਰਿਣੀ ਹਾਂ, ਸ਼ੁਕਰਗੁਜ਼ਾਰ ਹਾਂ। ਤੁਸੀਂ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਮੇਰੇ ਤੇ ਰੱਖਣਾ ਹੈ ਤੇ ਮੈਂ ਤੁਹਾਨੂੰ ਹਿੱਕ ਠੋਕ ਕੇ ਦਾਅਵੇ ਨਾਲ ਕਹਿਣਾ ਕਿ ਜਦੋਂ ਤੱਕ ਦਮ 'ਚ ਦਮ ਨੇ, ਭੱਜਦਾ ਨਹੀਂ, ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈਂ। ਮੈਂ ਹਮੇਸ਼ਾ ਹੀ ਤੁਹਾਡੇ ਸੇਵਾ 'ਚ ਹਾਜ਼ਰ ਰਹੂੰਗਾ, ਦਮ 'ਚ ਦਮ ਹੈ ਜਦੋਂ ਤੱਕ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਜੁਗ ਜੁਗ ਜੀਓ। ਆਓ ਫਿਰ ਟੱਕਰਦੇ ਆਂ 2024 'ਚ ਸਾਰਿਆਂ ਨੂੰ ਸੰਗਰੂਰ ਤੋਂ MP ਦੀਆਂ ਚੋਣਾਂ 'ਚ।